ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਜਿਸ ਦਾ ਨਾਮ ਹੈ Ashvit Tech Hub। ਅੱਜ ਆਪਾਂ ਗੱਲ ਕਰਾਂਗੇ, ਅਗਰ ਤੁਸੀਂ ਸੇਵਾ ਕੇਂਦਰ ਵਿੱਚ ਜਾਂ ਘਰ ਬੈਠੇ ਕੋਈ ਸਰਟੀਫਿਕੇਟ ਅਪਲਾਈ ਕੀਤਾ ਜਾਂ 1076 ਤੇ ਫੋਨ ਕਰਕੇ ਘਰ ਬੈਠੇ ਸਰਵਿਸ ਲਈ ਹੈ, ਕੋਈ ਵੀ ਸਰਟੀਫਿਕੇਟ ਦੀ, birth certificate correction, SC caste, BC caste, general caste, border area, ਕੋਈ ਵੀ ਸਰਟੀਫਿਕੇਟ ਅਗਰ ਤੁਸੀਂ ਅਪਲਾਈ ਕੀਤਾ ਹੈ ਤੇ ਉਸ ਦੀ ਤੁਸੀਂ ਜਾਣਕਾਰੀ ਹਾਸਿਲ ਕਰਨਾ ਚਾਹੁੰਦੇ ਹੋ ਕਿ ਉਹ ਸਰਟੀਫਿਕੇਟ ਟਰੈਕ ਕਰਨਾ ਚਾਹੁੰਦੇ ਹੋ, ਸਰਟੀਫਿਕੇਟ ਦਾ ਕੀ ਸਟੇਟਸ ਹੈ, ਬਣ ਚੁੱਕਿਆ ਜਾਂ ਕਿੱਥੇ ਪਿਆ ਜੀ, ਕਿੰਨੇ ਦਿਨ ਲੱਗਣਗੇ ਉਹਨੂੰ ਸਾਨੂੰ ਮਿਲਣ 'ਚ, ਤਾਂ ਆਪਾਂ ਸਿੰਪਲੀ ਗੂਗਲ 'ਤੇ ਜਾ ਕੇ ਇਹ ਸਾਈਟ ਸਰਚ ਕਰਾਂਗੇ eseva.punjab.gov.in। ਇਸ ਤਰ੍ਹਾਂ ਦਾ ਪੋਰਟਲ ਤੁਹਾਡੀ ਸਕਰੀਨ ਦੇ ਸਾਹਮਣੇ ਖੁੱਲ੍ਹ ਜਾਏਗਾ। ਉਸ ਤੋਂ ਬਾਅਦ ਤੁਸੀਂ ਜਾਣਾ ਹੈ ਟਰੈਕ ਸਟੇਟਸ ਵਿੱਚ। ਅਗਰ ਤੁਸੀਂ ਸਿਟੀਜ਼ਨ ਨਹੀਂ ਲੌਗਇਨ ਕੀਤਾ, ਬਾਹਰੋਂ ਬਾਹਰ ਹੀ ਸਰਟੀਫਿਕੇਟ ਨੂੰ ਟਰੈਕ ਕਰਨਾ ਚਾਹੁੰਦੇ ਹੋ, ਤੇ ਇਸ ਤਰ੍ਹਾਂ ਟਰੈਕ ਸਟੇਟਸ 'ਤੇ ਕਲਿੱਕ ਕਰਾਂਗੇ। ਇੱਥੇ ਆਪਣਾ ਜੋ ਤੁਹਾਨੂੰ ਰਿਸਿਪਟ ਮਿਲੀ ਹੈ ਜਾਂ ਤੁਹਾਨੂੰ ਫੋਨ 'ਤੇ ਐਪਲੀਕੇਸ਼ਨ ਨੰਬਰ ਆਇਆ, ਉਹ ਫਿਲ ਕਰਾਂਗੇ, ਕੈਪਚਾ ਭਰਾਂਗੇ, ਸਬਮਿਟ ਕਰਾਂਗੇ। ਉਸ ਦਾ ਸਟੇਟਸ ਤੁਹਾਨੂੰ ਪਤਾ ਲੱਗ ਜਾਏਗਾ, ਉਹ ਸਰਟੀਫਿਕੇਟ ਅਪਰੂਵ ਹੋ ਗਿਆ ਜਾਂ ਕਿਸ ਸਥਿਤੀ 'ਤੇ ਅਜੇ ਪਿਆ ਹੈ ਜਾਂ ਕਦੋਂ ਤੁਹਾਨੂੰ ਮਿਲੇਗਾ। ਅਗਰ ਤੁਸੀਂ ਘਰ ਬੈਠੇ ਆਪਣਾ ਸਰਟੀਫਿਕੇਟ ਅਪਲਾਈ ਕੀਤਾ, ਸਿਟੀਜ਼ਨ ਲੌਗਇਨ ਘਰ ਬਣਾ ਕੇ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਆਪਾਂ ਹਰ ਸਰਟੀਫਿਕੇਟ ਆਪਣੇ ਘਰ ਬੈਠੇ ਆਪਣਾ ਸਿਟੀਜ਼ਨ ਲੌਗਇਨ ਕਰਕੇ ਸੇਵਾ ਕੇਂਦਰ 'ਤੇ ਕਲਿੱਕ ਕਰਕੇ ਘਰ ਬਣਾ ਸਕਦੇ ਹਾਂ। ਇੱਥੇ ਕਲਿੱਕ ਕਰਾਂਗੇ। ਇੱਥੇ ਆਲਰੇਡੀ ਸਿਟੀਜ਼ਨ ਲੌਗਇਨ ਹੋਇਆ ਹੋਇਆ ਹੈ। ਅਗਰ ਤੁਸੀਂ ਨਵਾਂ ਸਿਟੀਜ਼ਨ ਬਣਾਉਣਾ ਚਾਹੁੰਦੇ ਹੋ ਤਾਂ ਅਪਲਾਈ ਸਰਵਿਸ 'ਤੇ ਕਲਿੱਕ ਕਰਕੇ ਆਪਣਾ ਨਵਾਂ ਸਿਟੀਜ਼ਨ ਬਣਾ ਕੇ ਕੋਈ ਵੀ ਸਰਟੀਫਿਕੇਟ ਘਰ ਬੈਠੇ ਬਣਵਾ ਸਕਦੇ ਹੋ। ਅੱਜ ਆਪਾਂ ਗੱਲ ਕਰ ਰਹੇ ਹਾਂ ਟਰੈਕ ਸਰਵਿਸਿਜ਼ ਦੀ। ਟਰੈਕ ਸਰਵਿਸ ਕਰਨ ਲਈ ਇਹ ਟਰੈਕ 'ਤੇ ਕਲਿੱਕ ਕਰਾਂਗੇ, ਟਰੈਕ ਸਿਟੀਜ਼ਨ ਸਰਵਿਸ 'ਤੇ ਕਲਿੱਕ ਕਰਾਂਗੇ। ਅਗਰ ਤੁਹਾਨੂੰ ਅਪਲਾਈ ਸਰਵਿਸ ਦੇ ਰਿਲੇਟਡ ਵੀ ਵੀਡੀਓ ਚਾਹੀਦਾ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਮੈਨੂੰ ਕਮੈਂਟ ਕਰਕੇ ਜਾਂ ਮੈਨੂੰ ਫੋਨ 'ਤੇ ਕਨੈਕਟ ਕਰਕੇ ਮੇਰੇ ਕੋਲ ਸਮਝ ਸਕਦੇ ਹੋ ਕਿਸ ਤਰ੍ਹਾਂ ਆਪਾਂ ਨਵੀਂ ਸਰਵਿਸ ਅਪਲਾਈ ਕਰ ਸਕਦੇ ਹਾਂ। ਅੱਜ ਆਪਾਂ ਗੱਲ ਕਰ ਰਹੇ ਹਾਂ ਟਰੈਕ ਸਰਵਿਸ ਦੀ। ਤਾਂ ਟਰੈਕ ਸਰਵਿਸ ਇਸ ਤਰ੍ਹਾਂ ਹੁੰਦੀ ਹੈ, ਜੋ ਵੀ ਸਰਵਿਸ ਤੁਸੀਂ ਅਪਲਾਈ ਕੀਤੀ ਹੋਏਗੀ, ਵਿਊ ਅਵੇਲਡ ਸਰਵਿਸ ਵਿੱਚ ਆ ਜਾਵੇਗੀ। ਜਿਸ ਤਰ੍ਹਾਂ ਇਸ ਆਈਡੀ ਵਿੱਚ ਦੋ ਸਰਵਿਸਾਂ ਅਪਲਾਈ ਹੋਈਆਂ, ਜਦੋਂ ਆਪਾਂ ਐਕਸ਼ਨ 'ਤੇ ਕਲਿੱਕ ਕਰਾਂਗੇ ਤਾਂ ਆਪਾਂ ਉਸ ਦਾ ਪੂਰਾ ਸਟੇਟਸ ਜਾਣ ਸਕਦੇ ਹਾਂ, ਉਹ ਐਪਲੀਕੇਸ਼ਨ ਕਿੱਥੇ ਪਈ ਹੈ। ਵਿਊ ਐਪਲੀਕੇਸ਼ਨ 'ਚ ਜਾ ਕੇ ਪੂਰੀ ਐਪਲੀਕੇਸ਼ਨ ਵਿਊ ਕਰ ਲਵਾਂਗੇ ਅਤੇ ਪ੍ਰਿੰਟ ਰਿਸਿਪਟ ਜਾ ਕੇ ਉਸ ਦੀ ਪੁਰਾਣੀ ਰਿਸਿਪਟ ਅਗਰ ਪ੍ਰਿੰਟ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹਾਂ। ਵਿਊ ਐਪਲੀਕੇਸ਼ਨ 'ਤੇ ਕਲਿੱਕ ਕਰਾਂਗੇ। ਵਿਊ ਐਪਲੀਕੇਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਤੁਹਾਡੇ ਅੱਗੇ ਖੁੱਲ੍ਹ ਜਾਏਗਾ। ਲਾਸਟ 'ਚ ਜਾ ਕੇ ਤੁਸੀਂ ਆਪਣੀ ਹਿਸਟਰੀ ਚੈੱਕ ਕਰ ਸਕਦੇ ਹੋ, ਕਿਸ ਨੇ ਅਪਲਾਈ ਕੀਤਾ। ਇੱਥੇ ਸਾਰੀ ਡਿਟੇਲ ਆ ਜਾਂਦੀ ਹੈ, ਕਿਸ ਡਿਪਾਰਟਮੈਂਟ ਕੋਲ ਤੁਹਾਡਾ ਸਰਟੀਫਿਕੇਟ ਪਿਆ ਆ, ਕਿਤਨੇ ਦਿਨ ਲੱਗਣਗੇ, ਪੂਰੀ ਡਿਟੇਲ ਖੁੱਲ੍ਹ ਜਾਂਦੀ ਹੈ ਹਿਸਟਰੀ ਜਾ ਕੇ ਅਤੇ ਤੁਸੀਂ ਆਪਣਾ ਚੈੱਕ ਕਰ ਸਕਦੇ ਹੋ ਕਿ ਕਿੰਨੇ ਦਿਨ ਲੱਗਣਗੇ।
ਤੇ ਧੰਨਵਾਦ ਦੋਸਤੋ, ਆਸ਼ਾ ਹੈ ਤੁਹਾਨੂੰ ਮੇਰੀ ਇਹ ਵੀਡੀਓ, ਇਹ ਜਾਣਕਾਰੀ ਅੱਛੀ ਲੱਗੀ ਹੋਏਗੀ। ਅਗਰ ਤੁਹਾਨੂੰ ਇਸ ਤੋਂ ਕੋਈ ਹੈਲਪ ਮਿਲੀ ਹੈ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ। ਅਗਰ ਤੁਹਾਨੂੰ ਕੋਈ ਮੁਸ਼ਕਿਲ ਆ ਰਹੀ ਹੈ, ਮੈਂ ਤੁਹਾਡੀ ਮੁਸ਼ਕਿਲ ਦਾ ਜ਼ਰੂਰ ਹੱਲ ਕਰਾਂਗਾ। ਤਾਂ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਕਿ ਇਨ ਫਿਊਚਰ ਮੈਂ ਇਸ ਤਰ੍ਹਾਂ ਦੀ ਵੀਡੀਓ ਬਣਾਉਂਦਾ ਰਵਾਂ ਔਰ ਜੋ ਕਿ ਤੁਹਾਨੂੰ ਟਾਈਮ ਸਿਰ ਮਿਲ ਜਾਣ। ਧੰਨਵਾਦ ਦੋਸਤੋ।
Like, comment, and subscribe.